ਸੋ ਜੈ ਸ਼ੰਕਰ ਕੀ। ਦਿਨ ਸੋਮਵਾਰ, ਆਪਾਂ ਫੇਰ ਪੁੱਜ ਚੁੱਕੇ ਹਾਂ ਮਲਕਪੁਰ ਚੌਂਕ 'ਚ। ਮਲਕਪੁਰ ਚੌਂਕ ਤੋਂ ਸ਼ਮਸ਼ਾਨ ਘਾਟ ਵਾਲੇ ਰੋਡ ਵੱਲ ਨੂੰ ਜਾਵਾਂਗੇ ਤੇ ਉੱਥੇ ਦੀ ਸਾਫ਼ ਸਫਾਈ ਦਾ ਕੰਮ ਲੱਗਾ ਹੋਇਆ। ਤੇ ਪਿੱਛੇ ਤੁਸੀਂ ਦੇਖ ਸਕਦੇ ਹੋ ਸੰਨੀ ਮਹਾਜਨ ਜੀ ਤੇ ਸ਼ਿਵਮ ਜੀ, ਸਾਰੇ ਇਸੇ ਤਰ੍ਹਾਂ ਹੀ ਲੱਗੇ ਹੋਏ ਆ ਕੰਮ ਤੇ। ਮਲਕਪੁਰ ਚੌਂਕ ਤੋਂ ਜਿਹੜਾ ਰਸਤਾ ਸ਼ਮਸ਼ਾਨ ਘਾਟ ਨੂੰ ਜਾਂਦਾ, ਉੱਥੇ ਲੱਗੇ ਹੋਏ ਆ, ਲੱਗੇ ਦੇ ਆ ਸਾਫ਼ ਸਫਾਈ ਕਰਨ ਦੇ ਲਈ। ਤੇ ਲਾਸਟ ਤੇ ਤੁਹਾਨੂੰ ਇਹਦੀ ਕੰਡੀਸ਼ਨ ਦੱਸਾਂਗੇ ਕਿ ਕਿੰਨੀ ਸਾਫ਼ ਸਫਾਈ ਕੀਤੀ ਆ। ਸੋ ਬਹੁਤ ਮਿਹਨਤ ਲੱਗਦੀ ਆ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰ ਦਿਆ ਕਰੋ। ਸੋ ਤੁਹਾਡੇ ਲਾਈਕ ਨਾਲ ਸਾਨੂੰ ਹੋਰ ਉਤਸ਼ਾਹ ਮਿਲਦਾ ਤੇ ਅਗਲੇ ਦਿਨ ਆਪਾਂ ਆਉਂਦੇ ਆ। ਸੋ 2 ਮਹੀਨੇ ਇਸ ਟੀਮ ਨੂੰ ਲਗਾਤਾਰ ਹੋ ਚੁੱਕਿਆ ਸਰਨਾ ਸੇਵਾ ਸਮਿਤੀ ਨੂੰ ਕੰਮ ਦੇ ਵਿੱਚ ਲੱਗੇ ਹੋਏ। ਸੋ ਜਿਨ੍ਹਾਂ ਦਾ ਮਾਇਆ ਦਾ ਸਹਿਯੋਗ ਆਇਆ, ਬਹੁਤ ਬਹੁਤ ਧੰਨਵਾਦ। ਹਰ ਵੀਡੀਓ 'ਚ ਆਪਾਂ ਇਹਨਾਂ ਦਾ ਧੰਨਵਾਦ ਕਰਦੇ ਹਾਂ। ਸੋ ਇਹਨਾਂ ਦੀ ਸਹਿਯੋਗ ਨਾਲ ਹੀ ਆਪਾਂ ਅੱਜ ਕੰਮ ਕਰਦੇ ਪਏ ਹਾਂ। ਸੋ ਸ਼ਮਸ਼ਾਨ ਘਾਟ ਦਾ ਕੰਮ ਕੰਪਲੀਟ ਹੋ ਚੁੱਕਿਆ, ਕੁਝ ਕੰਮ ਬਚਿਆ ਹੋਇਆ। ਸੋ ਜੋ ਜੋ ਤੁਹਾਡਾ ਸਹਿਯੋਗ ਆਂਦਾ ਜਾਏਗਾ, ਸੋ ਅੱਗੇ ਕੰਮ ਕਰਦੇ ਜਾਵਾਂਗੇ। ਸੋ ਕਿਸੇ ਵੀ ਤਰ੍ਹਾਂ ਦੀ ਇਨਕੁਆਇਰੀ ਤੁਸੀਂ ਕਰਨੀ ਹੋਏ ਪੈਸਿਆਂ ਦੀ, ਕਿਸੇ ਵੀ ਤਰ੍ਹਾਂ ਦਾ ਕੰਮ ਹੋਏ, ਤੁਸੀਂ ਆ ਕੇ ਸਾਡੇ ਨਾਲ ਮਿਲ ਸਕਦੇ ਹੋ। ਤੇ ਕਿਸੇ ਨੇ ਮਾਇਆ ਦਾ ਸਹਿਯੋਗ, ਕਿਸੇ ਵੀ ਤਰ੍ਹਾਂ ਦਾ ਕੋਈ ਸਹਿਯੋਗ ਕਰਨਾ ਹੋਏ ਤੇ ਸਾਡੇ ਕਿਸੇ ਵੀ ਕਮੇਟੀ ਮੈਂਬਰ ਨੂੰ ਮਿਲ ਸਕਦੇ ਹੋ। ਕਮੇਟੀ ਮੈਂਬਰ ਤੁਸੀਂ ਦੇਖ ਸਕਦੇ ਹੋ ਸਾਹਿਲ ਜੀ, ਜੋ ਕਿ ਸਾਡੇ ਮੇਨ ਮੈਂਬਰ ਆ, ਇਹ ਸਾਡੇ ਕੈਸ਼ੀਅਰ ਵੀ ਆ। ਸੋ ਇਸੇ ਤਰ੍ਹਾਂ ਹੀ ਕੰਮ ਚੱਲ ਰਿਹਾ ਜੋਰਾਂ ਸ਼ੋਰਾਂ 'ਚ। ਸੋ ਤੁਸੀਂ ਵੀ ਸਵੇਰ ਦਾ ਸਮਾਂ ਜ਼ਰੂਰ ਕੱਢਿਆ ਕਰੋ, 10 ਮਿੰਟ, 15 ਮਿੰਟ, ਜਿੰਨਾ ਵੀ ਕੱਢ ਸਕਦੇ ਹੋ। ਸੋ ਐਤਵਾਰ ਦਾ ਦਿਨ ਆਪਾਂ ਵਿਸ਼ੇਸ਼ ਸ਼ਮਸ਼ਾਨ ਘਾਟ ਦਾ ਹੀ ਰੱਖਿਆ ਗਿਆ। ਸੋ ਇੱਥੇ ਦੀ ਸਫਾਈ ਸਫੂਈ ਕਰਦੇ ਆ। ਕਹਿੰਦੇ ਕਿ ਬੰਦੇ ਦਾ ਲਾਸਟ ਘਰ ਤੇ ਸ਼ਿਵ ਦੀ ਸ਼ੁਰੂਆਤ ਸ਼ਮਸ਼ਾਨ ਤੋਂ ਹੀ ਹੁੰਦੀ ਆ। ਸੋ ਉਸ ਰੋਡ ਨੂੰ ਵੀ ਆਪਾਂ ਬਿਲਕੁਲ ਸਾਫ਼ ਸੁਥਰਾ ਰੱਖਣ ਦੀ ਕੋਸ਼ਿਸ਼ ਕਰਦੇ ਆ। ਸੋ ਰੋਜ਼ ਦਿਹਾੜੀ ਇਸੇ ਤਰ੍ਹਾਂ ਹੀ ਲੱਗੇ ਰਹਿੰਦੇ ਆ। ਸੋ ਤੁਹਾਡੇ ਲਾਈਕ ਦੇ ਮੁਹਤਾਜ ਆ, ਲਾਈਕ ਸ਼ੇਅਰ ਕਰ ਦਿਆ ਕਰੋ। ਸੋ ਬਹੁਤ ਬਹੁਤ ਧੰਨਵਾਦ। ਅੱਗੇ ਤੁਹਾਨੂੰ ਦਿਖਾਉਂਦੇ ਆ ਜੀ ਵੀ ਕਿਹੜੀ ਆਪਾਂ ਸਫਾਈ ਕੀਤੀ ਹੈ। ਸੋ ਕੰਡੀਸ਼ਨ ਤੁਸੀਂ ਆਪਣੀ ਅੱਖੀਂ ਦੇਖ ਸਕਦੇ ਹੋ। ਸੋ ਇਸ ਜਗ੍ਹਾ ਦੀ ਫਰੰਟ ਤੇ ਉਹ ਸਫਾਈ ਕਰ ਦਿੱਤੀ ਗਈ ਆ ਤੇ ਕੁਰਸੀਆਂ ਸਾਫ਼ ਨਜ਼ਰ ਆਉਣ ਲੱਗ ਪਈਆਂ ਵਾ। ਸੋ ਸਾਡੀ ਕੋਸ਼ਿਸ਼ ਇਹੀ ਰਹੇਗੀ ਵੀ ਫਿਰ ਆਪਾਂ ਕਿਸੇ ਦਿਨ ਆਵਾਂਗੇ ਤੇ ਇਹ ਕੁਰਸੀਆਂ ਚੁੱਕ ਕੇ ਆਪਾਂ ਇਸ ਰੋਡ ਤੇ ਰੱਖ ਦਾਂਗੇ, ਤਾਂ ਕੋਈ ਆਉਂਦਾ ਜਾਂਦਾ ਇੱਥੇ ਗੱਡੀ ਲਾ ਕੇ ਬੈਠ ਸਕੇ ਤੇ ਆਨੰਦ ਮਾਣ ਸਕੇ। ਸੋ ਦੇਖ ਸਕਦੇ ਹੋ, ਵਿਊ ਬਹੁਤ ਹੀ ਵਧੀਆ ਹੁੰਦਾ, ਪਰ ਇੱਥੇ ਸਾਫ਼ ਸਫਾਈ ਨਾ ਹੋਣ ਕਾਰਨ ਬਹੁਤ ਦਿੱਕਤ ਹੁੰਦੀ ਆ, ਕੋਈ ਰੁਕ ਨਹੀਂ ਸਕਦਾ, ਇੰਨੀਆਂ ਝਾੜੀਆਂ ਲੱਗੀਆਂ ਹੋਈਆਂ। ਸੋ ਡਰ ਲੱਗਦਾ ਝਾੜੀਆਂ ਵੱਲ ਵੇਖ ਕੇ। ਸੋ ਇਸੇ ਤਰ੍ਹਾਂ ਹੀ ਲਗਾਤਾਰ ਸਾਡੀ ਟੀਮ ਸਰਨਾ ਸੇਵਾ ਸਮਿਤੀ ਕੰਮ ਲਈ ਲੱਗੀ ਹੋਈ ਆ। ਸੋ ਦੇਖ ਸਕਦੇ ਹੋ ਅੱਜ ਤੁਸੀਂ।
ਸੋ ਬਹੁਤ ਯੋਗਦਾਨ ਆ ਇਹਨਾਂ ਵੱਲੋਂ। ਸੋ ਤੁਸੀਂ ਵੀ ਆਪਣੇ ਪਿੰਡ ਦੇ ਵਿੱਚ, ਜਿਹੜਾ ਵੀ ਜਿਸ ਦਾ ਵੀ ਪਿੰਡ ਆ, ਸੋ ਆਪਣੇ ਪਿੰਡ ਦੇ ਵਿੱਚ ਤੁਸੀਂ ਮੁਹਿੰਮ ਸ਼ੁਰੂ ਕਰ ਸਕਦੇ ਹੋ। ਸੋ ਜਿਸ ਤਰ੍ਹਾਂ ਸਾਡੇ ਇੱਥੇ ਸਰਨੇ ਵਾਲਿਆਂ ਨੇ ਸਰਨਾ ਸੇਵਾ ਸਮਿਤੀ ਬਣਾਈ ਤੇ ਜ਼ੋਰਾਂ ਸ਼ੋਰਾਂ ਨਾਲ ਕੰਮ ਕਰ ਰਹੇ ਆ। ਸੋ ਤੁਸੀਂ ਵੀ, ਆਪਾਂ ਵੀ ਦੋ ਤੋਂ ਹੀ ਸ਼ੁਰੂ ਕੀਤਾ ਸੀ। ਸੋ ਤੁਸੀਂ ਵੀ ਇਸੇ ਤਰ੍ਹਾਂ ਹੀ ਇੱਕ ਦੋ ਤੋਂ ਸ਼ੁਰੂ ਕਰਕੇ ਆਪਣੇ ਨਾਲ ਮੈਂਬਰ ਜੋੜ ਸਕਦੇ ਹੋ। ਸੋ ਇਸੇ ਤਰ੍ਹਾਂ ਹੀ ਕੰਮ ਕਰਦੇ ਰਹੋ ਤਾਂ ਜੋ ਹਰ ਇੱਕ ਪਿੰਡ ਬਿਲਕੁਲ ਸਾਫ਼ ਸੁਥਰਾ ਹੋਏ ਤੇ ਕਲੀਨ ਐਂਡ ਕਲੀਅਰ ਹੋਏ, ਹਰਿਆਲੀ ਹੋਏ। ਸੋ ਸਾਨੂੰ ਆਉਣ ਵਾਲੇ ਸਮੇਂ 'ਚ ਸਾਡੇ ਬੱਚਿਆਂ ਨੂੰ ਜਾਂ ਆਉਣ ਵਾਲੀ ਪੀੜ੍ਹੀ 'ਚ ਸਾਡੀ ਇਹ ਸਾਹਮਣਾ ਨਾ ਕਰਨਾ ਪਏ। ਤੁਸੀਂ ਵੀ ਆਪਣੇ ਪਿੰਡਾਂ, ਸ਼ਹਿਰਾਂ ਤੇ ਆਲ ਦੁਆਲੇ ਨੂੰ ਸਾਫ਼ ਰੱਖੋ। ਸੋ ਸਾਫ਼ ਸਫਾਈ ਹੀ ਸਾਡਾ ਪਹਿਲਾ ਧਰਮ ਆ ਜੀ। ਸੇਵਾ ਆਪਣਾ ਮਾੜੀ ਮੋਟੀ ਕੋਈ ਸੇਵਾ ਜ਼ਰੂਰ ਕਰਦੇ ਰਹੋ। ਸੋ ਸੈਰ ਕਰਕੇ ਹੀ ਕੁਛ ਮੈਂਬਰ ਸਵੇਰੇ 5 ਵਜੇ ਸੈਰ ਕਰਨ ਜਾਂਦੇ ਆ ਤੇ 6 ਵਜੇ ਆ ਕੇ ਸਾਫ਼ ਸਫਾਈ ਦਾ ਕੰਮ ਕਰਦੇ ਆ। ਸੋ ਇਸੇ ਤਰ੍ਹਾਂ ਹੀ ਹਰ ਕੋਈ ਆਪਣੀ ਜ਼ਿੰਮੇਵਾਰੀ ਸਮਝੇ ਤਾਂ ਕਿਸੇ ਨੂੰ ਕੋਈ ਦਿੱਕਤ ਨਹੀਂ ਹੁੰਦੀ। ਸੋ ਆਪਣੀ ਨਿੱਕੀ ਨਿੱਕੀ ਜ਼ਿੰਮੇਵਾਰੀ ਨਾਲ ਹੀ ਆਪਣਾ ਆਪਣੇ ਏਰੀਏ ਨੂੰ ਸਾਫ਼ ਸਫਾਈ ਕਰ ਸਕਦੇ ਆ। ਸੋ ਜ਼ਰੂਰੀ ਇਹ ਆ ਕਿ ਹਰ ਇੱਕ ਬੰਦਾ ਇੱਕ ਬੂਟਾ ਜ਼ਰੂਰ ਲਗਾਓ। ਜੇ ਨਹੀਂ ਲਗਾ ਸਕਦੇ ਤੇ ਕੋਈ ਵੀ ਬੂਟਾ ਇੱਕ ਗੋਦ ਲੈ ਲਓ, ਉਹਦੀ ਦੇਖਭਾਲ ਕਰੋ, ਉਹਨੂੰ ਕਿਸ ਚੀਜ਼ ਦੀ ਲੋੜ ਆ ਦੇਖੋ, ਕਿਉਂਕਿ 1-2 ਸਾਲ ਹੀ ਬੂਟੇ ਨੂੰ ਚਲਾਉਣ ਦੀ ਲੋੜ ਹੁੰਦੀ ਆ, ਫਿਰ ਉਹ ਆਪਣੇ ਆਪ ਹੀ ਨਿਕਲ ਜਾਂਦਾ ਤੇ ਸਾਨੂੰ ਬਹੁਤ ਸਾਰੇ ਸੁੱਖ ਦਿੰਦਾ। ਸੋ ਦੇਖ ਸਕਦੇ ਹੋ ਆਪਾਂ ਹੁਣ ਫਾਈਨਲ ਕੰਮ ਕੰਪਲੀਟ ਕਰ ਚੁੱਕੇ ਹਾਂ। ਸੋ ਸਾਡਾ ਮੇਨ ਕੰਮ ਇਹੀ ਬੂਟਿਆਂ ਦੀ ਸਾਫ਼ ਸਫਾਈ ਕਰਨਾ ਤੇ ਆਲੇ ਦੁਆਲੇ ਸਾਫ਼ ਰੱਖਣਾ। ਸੋ ਅੱਜ ਦਾ ਸਾਡਾ ਕੰਮ ਕੰਪਲੀਟ ਹੋ ਚੁੱਕਿਆ। ਸੋ ਬਹੁਤ ਬਹੁਤ ਧੰਨਵਾਦ ਇਹਨਾਂ ਵੀਰ ਭਰਾਵਾਂ ਦਾ। ਸੋ ਕੱਲ੍ਹ ਦੀ, ਅੱਜ ਦਿਨ ਆ ਜੀ ਸੋਮਵਾਰ 22 ਤਰੀਕ, ਜੋ ਕਿ ਆਪਾਂ ਸ਼ਮਸ਼ਾਨ ਘਾਟ ਰੋਡ ਤੇ ਰੱਖੀ ਗਈ ਸੀ। ਸੋ ਕੱਲ੍ਹ ਮੰਗਲਵਾਰ ਕਿਸੇ ਨੇ ਵੀ ਵੀਰ ਭਰਾ ਨੇ ਕੋਈ ਸੇਵਾ ਕਰਨੀ ਹੋਏ ਤੇ ਆ ਸਕਦਾ। ਕੱਲ੍ਹ ਦੇ ਸਾਡੀ ਪਲੈਨਿੰਗ ਮਲਕਪੁਰ ਚੌਂਕ 'ਚ ਜਿਹੜੇ ਬੂਟੇ ਲੱਗੇ ਆ, ਉਹਨਾਂ ਨੂੰ ਪਾਣੀ ਦੇਣ ਦੀ ਹੋਵੇਗੀ। ਸੋ ਕਿਸੇ ਵੀ ਵੀਰ ਭਰਾ ਨੇ ਆਉਣਾ ਹੋਏ ਤੇ ਪਾਣੀ ਦੀ ਸੇਵਾ ਆ ਕੇ ਕਰ ਸਕਦਾ। ਸੋ ਬੂਟੇ ਕੁਝ ਸੁੱਕਣ ਦੇ ਸੀ ਤੇ ਇਸ ਕਰਕੇ ਉਹਨਾਂ ਨੂੰ ਪਾਣੀ ਦੇਣਾ ਹੁਣ। ਸੋ ਤੁਸੀਂ ਵੀ ਆਪਣਾ ਕੀਮਤੀ ਸਮਾਂ ਕੱਢ ਕੇ ਕੱਲ੍ਹ ਮਲਕਪੁਰ ਰੋਡ, ਜੋ ਕਿ ਜੰਮੂ ਹਾਈਵੇ ਆ, ਉਸ ਤੇ ਡਿਵਾਈਡਰ ਤੇ ਜੋ ਬੂਟੇ ਲਗਾਏ ਗਏ ਆ, ਉਹਨਾਂ ਨੂੰ ਪਾਣੀ ਦੇਵਾਂਗੇ। ਸੋ ਬਹੁਤ ਬਹੁਤ ਧੰਨਵਾਦ ਜੀ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰ ਦਿਆ ਕਰੋ।
ਲਾਣੀ ਹੈ।
10, 15, 20 ਬੂਟੇ ਲੱਗ ਗਏ ਆ।
ਨਹੀਂ, ਉਹ ਬਾਡੀ ਤੇ ਹੁਣ ਸਿੱਧਾ ਕਰਤਾ ਨਾ। ਸਾਈਕਲ, ਆਹੋ, ਆਪਣਾ ਵੀ ਸਾਈਕਲ ਵੀ ਫੜੋ ਯਾਰ।
ਨਾਂ ਨਾ ਲਈ ਕਿਸੇ ਦਾ ਵੀ।
ਸੋ ਬਹੁਤ ਬਹੁਤ ਧੰਨਵਾਦ ਜੀ। ਇਹ ਕਮੇਟੀ ਮੈਂਬਰ ਤੁਸੀਂ ਦੇਖ ਸਕਦੇ ਹੋ ਜਿਨ੍ਹਾਂ ਨੇ ਅੱਜ ਬਹੁਤ ਸਾਥ ਦਿੱਤਾ। ਸੋ ਦਿਨ ਸੋਮਵਾਰ 22 ਤਰੀਕ ਆ ਜੀ। ਸੋ ਬਹੁਤ ਬਹੁਤ ਧੰਨਵਾਦ ਇਹਨਾਂ ਦਾ। ਤੇ ਅੱਜ ਬਹੁਤ ਕੰਮ ਕੀਤਾ ਤੇ ਜਿਹਦੇ ਵਿੱਚ ਬੂਟਿਆਂ ਦੀ ਆਪਾਂ ਸਾਫ਼ ਸਫਾਈ ਕੀਤੀ ਆ। ਸੋ ਤੁਸੀਂ ਵੀ ਆਪਣੇ ਪਿੰਡ ਦੇ ਵਿੱਚ ਇਹ ਮੁਹਿੰਮ ਸ਼ੁਰੂ ਕਰ ਸਕਦੇ ਹੋ, ਇਹ ਨੌਜਵਾਨ ਪੀੜ੍ਹੀ ਦਾ ਹੀ ਕੰਮ ਆ। ਸੋ ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਨੂੰ। ਜੈ ਸ਼ੰਕਰ ਕੀ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।